ਦੇਖ ਮੈਨੂੰ, ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਮੇਰੀ ਗੱਲ ਸੁਣ।
ਗੰਜੇ ਨੂੰ ਬੁਲਾ, ਗੰਜਿਆਂ ਨੂੰ ਬੁਲਾ, ਗੰਜੇ ਦਾ ਤੂੰ ਮੇਰਾ ਬਾਪ ਨਹੀਂ ਹੈਗਾ।
ਗੰਜੇ ਨੂੰ ਮੈਂ ਬੁਲਾ ਲੈਣਾ। ਖੜਾ ਹੋਈ ਬਾਈ, ਖੜਾ ਹੋਈ, ਉੱਠ ਕੇ ਖੜਾ ਹੋਈ ਮਾੜਾ ਜਿਹਾ, ਇੱਥੇ ਹੀ, ਇੱਥੇ ਹੀ ਖੜਦਾ, ਇੱਥੇ ਹੀ ਖੜਦਾ, ਇੱਥੇ ਹੀ ਖੜਦਾ। ਹਰਜੀਤ ਭੈਣੇ, ਇਹ ਮੀਨੂ ਆ, ਜਾਣਦੇ, ਪਛਾਣ ਲਿਆ ਨਾ?
ਮੈਂ ਕਿਹਾ ਪਾਪਾ ਨੂੰ ਬੁਲਾਓ ਜੀ, ਦੇਖੋ ਗਲਤ ਗੱਲ ਆ, ਤੁਸੀਂ ਕੁੜੀ ਮੈਂ ਵੀ ਕੋਈ ਮਰਜ਼ੀ ਗੰਜੇ ਨੂੰ ਬੁਲਾਓ।
ਪਛਾਣ ਲਿਆ ਨਾ ਹਰਜੀਤ ਭੈਣ ਨੂੰ? ਇਹ ਮੇਰੀ ਭੈਣ ਆ, ਮੇਰੇ ਨਾਲ ਆਈ ਆ।
ਮੈਂ ਤਾਂ ਬਾਪ ਕਿਹਾ, ਮੈਂ ਤਾਂ ਕਿਸੇ ਖਸਮ ਦਾ ਨਾਮ ਨਹੀਂ ਲਿਆ।
ਹਾਂ ਚਲੋ ਫੜੋ, ਚਲਾ ਆਂਦਾ ਗੰਜਾ ਗੱਡੀ।
ਭਾਈ ਖਸਮ ਦੇ ਸਿੰਘ ਤੇ ਗੰਜੇ ਨੂੰ ਤਾਂ ਬੁਲਾਓ।
ਸਤਿ ਸ੍ਰੀ ਅਕਾਲ।
ਅੱਛਾ, ਕੋਲਡ ਡਰਿੰਕ ਪੀ ਲਓ।
ਹਾਂ ਮੀਨੂ ਭੈਣੇ, ਜਿਉਂਦੀ ਵਸਦੀ ਰਹਿ। ਤੇਰਾ ਨਾਂ ਭੈਣੇ ਪੂਰਾ ਕਿ ਮੀਨੂ ਗੋਇਲ?
ਮੀਨੂ ਗੋਇਲ।
ਮੈਂ ਭੁੱਲ ਗਿਆ ਸੀ ਗੋਇਲ। ਹਾਂ ਮੀਨੂ ਗੋਇਲ ਭੈਣੇ, ਕਿੱਦਾਂ ਤੂੰ ਲਾਈਫ ਕਿੱਦਾਂ ਚੱਲ ਰਹੀ ਹੈ ਅੱਜ ਕੱਲ?
ਵਿਧਵਾ, ਵਿਧਵਾ ਕੁੜੀ ਆ ਮੈਂ।
ਹਾਂ ਵਿਧਵਾ ਨਹੀਂ, ਲਾਈਫ ਕਿੱਦਾਂ ਚੱਲ ਰਹੀ ਹੈ ਭੈਣੇ?
ਕਿਵੇਂ ਚੱਲਦੀ ਹੁੰਦੀ ਹੈ ਵਿਧਵਾ ਦੀ?
ਤੂੰ ਕਿੰਨਾ ਪੜ੍ਹੀ ਹੋਈ ਆ?
ਹਾਂਜੀ, ਮੇਰੇ ਕਾਗਜ਼ ਮੇਰੇ ਲਾਲਾ ਜੀ ਚੋਰੀ ਕਰਕੇ ਲੈ ਗਏ।
ਪੜ੍ਹੀ ਕਿੰਨਾ ਹੋਈ ਆ ਤੂੰ? ਅਹ ਜੇ ਤੈਨੂੰ ਜੌਬ ਦੇ ਦਈਏ ਆਪਾਂ?
ਨਹੀਂ, ਮੈਨੇ ਨਹੀਂ ਕਰਨੀ।
ਪਤਾ ਕੀ ਚੱਕਰ ਹੈ, ਗੱਲ ਸੁਣ ਲੈ।
ਫੈਕਟਰੀ ਦਾ ਮਾਲਕ ਹੈ, ਵਿਧਵਾ, ਫੈਕਟਰੀ ਕਿਹਨੂੰ ਦਓਗੇ ਫਿਰ?
ਨਹੀਂ ਨਹੀਂ, ਫੈਕਟਰੀ
ਮੇਰੇ ਸਹੁਰੇ ਸਾਹਿਬ ਦੀ ਫੈਕਟਰੀ ਰੋੜ ਦੋਗੇ ਤੁਸੀਂ?
ਸਹੁਰੇ ਦੀ ਫੈਕਟਰੀ ਆ?
ਸਹੁਰਾ ਮੇਰਾ ਰਿਟਾਇਰ ਹੋਇਆ ਵਾ ਦੋ ਹਜ਼ਾਰ ਚਾਰ ਚ।
ਕਾਹਦੀ? ਕਾਹਦੇ ਚੋਂ?
ਇਹ ਉਹਨਾਂ ਨਾਲ ਗੱਲ ਕਰਿਓ ਜੀ, ਇਹ ਉਹਨਾਂ ਨਾਲ ਗੱਲ ਕਰੋ। ਤੁਸੀਂ ਕਹੋਗੇ ਕੈਸ਼ ਕਿੰਨਾ ਮਿਲਿਆ ਉਹ ਵੀ ਦੱਸੋ।
ਹੂੰ ਦੱਸਦੇ ਨੀ ਤੈਨੂੰ?
ਇਹ ਉਹਨੇ ਮੈਨੂੰ ਨਹੀਂ ਦੱਸਦੇ ਹੈਗੇ, ਨਹੀਂ ਦੱਸਦੇ।
ਹਾਂ, ਤੇਰੇ ਬੱਚੇ ਕਿੰਨੇ ਭੈਣੇ?
ਮੇਰੇ ਬੱਚੇ ਦੋ ਬੇਟੇ ਆ ਜੀ, ਦੋ ਵਾਰ ਮੇਰੀ ਅਬੋਰਸ਼ਨ ਆ। ਤੁਹਾਨੂੰ ਦੱਸ ਕੇ ਤਾਂ ਆਈ ਆ ਸਾਰਾ ਕੁਝ ਮੈਂ ਆਪੇ।
ਨਹੀਂ, ਉਦੋਂ ਆਪਣੀ ਇੰਨੀ ਡਿਟੇਲ ਚ ਗੱਲ ਨਹੀਂ ਸੀ ਹੋਈ ਨਾ।
ਨਹੀਂ, ਸਾਰਾ ਕੁਝ ਤਾਂ ਦੱਸ ਕੇ ਆਈ ਜੀ ਤੁਹਾਨੂੰ।
ਠੀਕ ਆ। ਤੇ ਅਹ, ਮੈਨ-
ਮਾਮਾ ਜੀ ਨਾਲ ਵੀ ਗੱਲ ਕਰਾਈ ਹੈ ਮੈਨੇ ਤੁਹਾਡੀ।
ਹਾਂ ਮੈਨੂੰ ਭੈਣੇ ਤੋਂ
ਮਾਮਾ ਜੀ ਕਹਿੰਦੇ ਕੋਈ ਹੋ ਹੀ ਨਹੀਂ ਸਕਦਾ ਵੀ ਸਾਡੀ ਕੁੜੀ ਇਸ ਤਰ੍ਹਾਂ ਦਾ ਗਲਤ ਕੰਮ ਕਰੇ, ਅਗਰ ਕਰੂਗੀ ਮੈਨੂੰ ਫੌਰਨ ਫੋਨ ਕਰੋ। ਕਹਿੰਦੇ
ਯੈਸ ਯੈਸ, ਆਪਾਂ ਹੁਣੇ ਮਾਮੇ ਨੂੰ ਫੋਨ ਕਰਦੇ ਆ।
ਕਰੋ।
ਮਾਮਾ ਜੀ ਦਾ ਨੰਬਰ ਬੋਲੋ।
ਮਾਮਾ ਛੱਡੋ, ਮਾਮੇ ਦੇ ਮਾਮੇ ਨੂੰ ਕਰੋ। ਇਹਨਾਂ ਦੀ ਬੜੀ ਭਾਬੀ ਵਿਧਵਾ, ਉਹ ਨਹੀਂ ਕਿਤੇ ਗਈ ਤਾਂ ਉਹ ਕਹਿੰਦੇ ਸਾਡੀ ਕੁੜੀ ਕਿਵੇਂ ਚਲੀ ਜਾਊਗੀ? ਕਹਿੰਦੇ ਮੁਹੰਮਦ ਨਾਲ ਚਲੀ ਗਈ, ਮੁਹੰਮਦ ਬਿੱਲਾ, ਮੁਹੰਮਦ ਬਿੱਲਾ, ਮੁਹੰਮਦ ਮੈਨੂੰ ਲੈ ਕੇ ਜਾਊਗਾ।
ਹੂੰ
ਵਿਧਵਾ ਹੋ ਗਈ, ਆਪਣੇ ਘਰੇ ਬੈਠੋ। ਤਾਂ ਫੈਕਟਰੀ ਕਿਹਨੂੰ ਦਓਗੇ ਤੁਸੀਂ ਮੇਰੀ? ਕੱਲ ਮੈਂ ਡੀਐਸਪੀ ਸਰ ਨੂੰ ਗੱਲ ਕਰਾਈ, ਉਹ ਕਹਿੰਦੇ ਮੇਰੇ ਕੋਲ ਹਲੇ ਟਾਈਮ ਨਹੀਂ, ਫੇਰ ਕਰੂੰਗਾ। ਉਹ ਵੀ ਕਹਿੰਦੇ ਕੀ ਚੱਕਰ ਆਇਆ? ਮੈਂ ਕਿਹਾ ਸਰ ਜੀ ਮੇਰੇ ਮੰਮਾ, ਉਹਨਾਂ ਨੇ ਨੰਬਰ ਲੈ ਲਿਆ, ਕਹਿੰਦੇ ਫੇਰ ਗੱਲ ਕਰੂੰ, ਮੇਰੇ ਕੋਲ ਬੇਟੇ ਹਲੇ ਟਾਈਮ ਨਹੀਂ। ਡੀਐਸਪੀ ਸਰ ਆਏ ਕੱਲ ਸਿਟੀ ਟੂ ਚ ਧੋਬਘਾਟ ਤੇ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਕਰੋ ਗੱਲ, ਕਹਿੰਦੇ ਫੇਰ ਕਰੂੰ, ਮੇਰੇ ਕੋਲ ਹਲੇ ਟਾਈਮ। ਮੈਂ ਕਿਹਾ ਚਲੋ ਤੁਹਾਡੀ, ਮੈਂ ਨੰਬਰ ਗਿਆ ਉਹਨਾਂ ਕੋਲ। ਦੋ ਹਜ਼ਾਰ ਤਿੰਨ ਚ ਮੇਰੀ ਮੈਰਿਜ ਹੋਈ ਹੈ ਵੀਰੇ, ਹੁਣੀ ਤਾਂ ਹੋਈ ਨਹੀਂ ਮੇਰੀ। ਤੇ ਸਾਰਾ
ਤੇ ਬੇਟਾ ਤਾਂ ਤੇਰੇ ਦੋ ਹਜ਼ਾਰ ਛੇ ਚ ਹੋਇਆ ਸੀ।
ਮੈਂ ਤਾਂ ਕਦੀ ਨਹੀਂ ਹੋਇਆ। ਸ਼ਰਾਬੀ ਦੀ ਮੰਮੀ ਕਹਿੰਦੀ ਮੇਰੇ ਪੁੱਤ ਨੂੰ ਲੱਲਾ ਕਹਤਾ, ਕਹਿੰਦੀ ਹੈਗਾ ਬੱਚਿਆਂ ਵਰਗਾ। ਮੈਂ ਵੀ ਬੱਚਿਆਂ ਵਰਗੀ ਹਾਂ, ਮੈਨੂੰ ਵੀ ਇੰਨੀ ਚਲਾਕੀ ਕਰਨੀ ਨਹੀਂ ਆਉਂਦੀ ਵੀਰੇ। ਕਈ ਮੁੰਡੇ ਕੁੜੀਆਂ ਬਹੁਤ ਚਲਾਕ ਹੁੰਦੇ ਆ। ਨਾ ਹੁਣ ਤੂੰ ਕਹੇ ਤੇਰਾ ਮੰਮਾ, ਤੁਸੀਂ ਉਹਨੂੰ ਭੋਲਾ ਕਹੋਗੇ ਚਲਾਕ ਕਹੋਗੇ, ਤੁਹਾਨੂੰ ਸਮਝ ਹੀ ਨਹੀਂ ਆਇਆ, ਤੁਹਾਨੂੰ ਸਮਝ ਹੀ ਨਹੀਂ ਆਇਆ ਵੀ ਭੋਲਾ ਕਿ ਚਲਾਕ ਆ। ਬੱਚਾ ਦੇਖੋ, ਬਾਪ ਉਹਦਾ ਨਹੀਂ, ਬੜਾ ਭਾਈ ਉਹਦਾ ਨਹੀਂ, ਸਾਰੀ ਫੈਮ ਛੇ ਭੈਣਾਂ ਨੇ ਫਿਰ।
ਚਲ ਆ ਮੈਨੂੰ, ਆਪਾਂ ਚੱਲੀਏ।
ਨਹੀਂ ਨਹੀਂ ਪਲੀਜ਼ ਵੀਰੇ, ਮੇਰੇ ਮਾਮੇ ਨਾਲ ਤੁਸੀਂ ਗੱਲ ਕਰ ਲਈ, ਦੇਖੋ ਨਹੀਂ
ਆ ਮਾਮੇ ਨਾਲ ਹੀ ਗੱਲ ਕੀਤੀ ਹੈ, ਮਾਮੇ ਨੇ ਕਿਹਾ ਵੀ ਮੀਨੂ ਨੂੰ ਵੀ ਮੀਨੂ ਨੂੰ ਲੈ ਕੇ ਉੱਥੇ, ਮੀਨੂ ਨੂੰ ਲੈ ਕੇ।
ਫਿਰ ਇਹ ਕੀ ਕਰ ਰਹੇ ਹੋ ਵੀਰੇ ਤੁਸੀਂ? ਲੈ ਵੀਰੇ ਗੱਲ ਕਰ, ਮੈਨੂੰ ਸ਼ਬਦ ਵੀ ਮਿਲਿਆ। ਕਹਿੰਦੇ ਪਾਪਾ ਨੂੰ ਆਉਣ ਦੋ, ਮੈਂ ਗੰਜੇ ਨੂੰ ਆਉਣ ਦੋ, ਕੋਈ ਗੱਲ ਨਹੀਂ, ਮੈਂ ਇਕੱਲੀ ਨਹੀਂ ਜਾਊਂ, ਕੋਈ ਗੱਲ ਨਹੀਂ, ਗੰਜੇ ਨੂੰ ਆਉਣ ਦੋ ਫਿਰ।
ਹਰਜੀਤ ਭੈਣ ਕਿੱਥੇ ਆ? ਬੁਲਾ ਕੇ ਲਿਆਵਾਂ ਜੀ। ਹਾਂ
ਦੇਖੋ ਵੀਰੇ, ਸਾਰੇ ਤੁਸੀਂ ਗਲਤ ਹੋ, ਫਿਰ ਦਿੱਲੀ ਤੋਂ ਮੈਂ ਫੋਨ ਕਰਵਾਉਂ। ਨਿਸ਼ਾ ਮੇਰੀ ਬੜੀ ਮੰਮੀ ਵਿਧਵਾ, ਫਿਰ ਮੈਂ ਦਿੱਲੀ ਤੋਂ ਫੋਨ ਕਰਾਉਂ। ਇਹਦੀਆਂ ਵੀ ਕੁੜੀਆਂ ਕੱਲ ਨੂੰ ਆਈ ਚੱਕੀਆਂ ਜਾਣਗੀਆਂ। ਫਿਰ ਅਮਰਜੀਤ ਦਾ ਮੁੰਡਾ ਨਹੀਂ ਹੈਗਾ। ਹਾਂ, ਕੱਲ ਨੂੰ ਇਹਦੀਆਂ ਵੀ ਆਈ ਚਕਾ ਦੋ ਫਿਰ। ਠੀਕ ਆ, ਕਿਸੇ ਦੀ ਕੁੜੀ ਨੂੰ ਆਈ ਕਿ ਮੇਰੇ ਲਿਫਾਫੇ ਫੜਾਓ, ਇਹਦੀਆਂ ਵੀ ਆਈ ਚੱਕੀਆਂ ਜਾਣਗੀਆਂ।
ਨਹੀਂ, ਚੱਕਣ ਥੋੜੀ ਆਏ ਆ, ਚੱਕਣ ਨਹੀਂ ਆਏ ਤੈਨੂੰ।
ਨਹੀਂ ਨਹੀਂ, ਫਿਰ ਨਹੀਂ, ਗੰਜੇ ਨੂੰ ਬੁਲਾਓ, ਮੇਰੇ ਬਾਪ ਨੂੰ ਤਾਂ ਬੁਲਾਓ। ਮੈਂ ਬਾਪ ਨੂੰ ਨਹੀਂ ਨਹੀਂ ਬੁਲਾਓ ਬਾਪ ਨੂੰ ਬੁਲਾਓ।
ਚੱਲ ਆ, ਤੇਰੇ ਬਾਪ ਨਾਲ ਗੱਲ ਕਰਦੇ ਆ, ਚੱਲ ਆ। ਨਹੀਂ, ਚੱਲ ਆ, ਗੱਲ ਕਰਦੇ ਆ।
ਨਹੀਂ, ਗੰਜੇ ਗੰਜੇ ਨੂੰ ਬੁਲਾ, ਗੰਜਿਆਂ ਨੂੰ ਬੁਲਾ, ਗੰਜਿਆਂ ਨੂੰ।
ਦੇਖ, ਮੈਨੂੰ ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਮੇਰੀ ਗੱਲ ਸੁਣ। ਗੰਜੇ ਨੂੰ ਮੈਂ ਬੁਲਾ ਲੈਣਾ।
ਤੂੰ ਮੇਰਾ ਬਾਪ ਨਹੀਂ ਹੈਗਾ?
ਖੜਾ ਹੋਈ ਬਾਈ, ਖੜਾ ਹੋਈ, ਉੱਠ ਕੇ ਖੜਾ ਹੋਈ ਮਾੜਾ ਇੱਥੇ ਹੀ, ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ। ਹਰਜੀਤ ਭੈਣੇ, ਇਹ ਮੀਨੂ ਆ, ਜਾਣਦੇ, ਪਛਾਣ ਲਿਆ ਨਾ?
ਮੈਂ ਕਿਹਾ ਪਾਪਾ ਨੂੰ ਬੁਲਾਓ ਜੀ। ਦੇਖੋ ਗਲਤ ਗੱਲ ਨਾ ਤੁਸੀਂ ਤੁਸੀਂ ਕੁੜੀ ਮੈਂ ਵੀ ਕੋਈ ਮਰਜ਼ੀ ਗੰਜੇ ਨੂੰ ਬੁਲਾਓ।
ਪਛਾਣ ਲਿਆ ਨਾ ਹਰਜੀਤ ਭੈਣ ਨੂੰ? ਇਹ ਮੇਰੀ ਭੈਣ ਆ, ਮੇਰੇ ਨਾਲ ਆਈ ਆ।
ਮੈਂ ਤਾਂ ਬਾਪ ਕਿਹਾ, ਮੈਂ ਤਾਂ ਕਿਸੇ ਖਸਮ ਦਾ ਨਾਮ ਨਹੀਂ ਲਿਆ।
ਹਾਂ, ਚਲੋ ਕਰੋ, ਚਲਾ ਆਂਦਾ ਗੰਜਾ ਗੱਡੀ 'ਚ ਹੀ ਮਿਲੂ ਆਪਾਂ ਨੂੰ।
ਭਾਈ ਖਸਮ ਦੇ ਸਿੱਧੇ ਨਜ਼ਰ ਤੇ ਗੰਜੇ ਨੂੰ ਤਾਂ ਬੁਲਾਓ।
ਆ ਚੱਲੀਏ, ਚਲਾ ਚਲਾ, ਚਲੋ ਚਲੋ ਚਲੋ।
ਜ਼ਬਰਦਸਤੀ ਨਾਲ ਨਹੀਂ ਨਹੀਂ।
ਅਸੀਂ ਮੀਨੂ ਗੋਇਲ ਭੈਣ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਸੁਪਨਿਆਂ ਦੇ ਘਰ। ਅਸੀਂ ਅੱਜ ਅਸੀਂ ਆਏ ਸੀਗੇ ਜੀ ਮਲੇਰਕੋਟਲੇ ਹੈਦਰ ਸ਼ੇਖ ਰੋਡ ਦੇ ਉੱਪਰ ਸੱਤ ਸੌ ਛਿਆਸੀ ਚੌਂਕ ਵਾਲੀ ਸੜਕ ਆ ਜਿਹੜੀ, ਉਹਦੇ ਤੇ ਮੀਨੂ ਜੈਨ ਭੈਣ ਨੂੰ ਲੈਣ ਆਏ ਸੀ। ਇਹ ਮੀਨੂ ਜੈਨ ਭੈਣ ਪੜ੍ਹੀ ਲਿਖੀ ਆ, ਗ੍ਰੈਜੂਏਸ਼ਨ ਕੀਤੀ ਆ, ਦੋ ਬੇਟੇ ਆ ਇਹਦੇ, ਇੱਕ ਤਨਿਸ਼ ਆ ਤੇ ਇੱਕ ਦਾ ਨਾਂ ਹੈਗਾ ਪ੍ਰਥਮ, ਇੱਕ ਚੌਦਾਂ ਪੰਦਰਾਂ ਸਾਲ ਦਾ ਤੇ ਇੱਕ ਉੱਨੀ ਸਾਲ ਦਾ ਵਾ। ਪਤੀ ਦੇ ਨਾਲੋਂ ਤਲਾਕ ਹੋ ਗਿਆ ਇਹਦਾ ਤੇ ਇਹ ਭੈਣ ਪਿਛਲੇ ਸੱਤ ਅੱਠ ਸਾਲਾਂ ਤੋਂ ਮੈਂਟਲੀ ਅਪਸੈਟ ਆ। ਇਹਦੇ ਫਾਦਰ ਸਾਹਿਬ ਨੇ ਜਿਹੜੇ, ਉਹ ਵੀ ਲੈਕਚਰਰ ਲੱਗੇ ਹੋਏ ਨੇ, ਗਵਰਨਮੈਂਟ ਕਾਲਜ ਪੜ੍ਹਾਉਂਦੇ ਸੀਗੇ, ਰਿਟਾਇਰ ਨੇ ਹੁਣ। ਉਹ ਕਹਿੰਦੇ ਸਾਤੋਂ ਵੀ ਨਹੀਂ ਸੰਭਾਲ ਹੁੰਦੀ। ਇਹਦਾ ਭਰਾ ਵੀ ਆ, ਉਹ ਵੀ ਹੱਥ ਖੜੇ ਕਰ ਗਏ। ਬਾਕੀ ਸਹੁਰਾ ਪਰਿਵਾਰ ਤਾਂ ਕਹਿੰਦਾ ਸਾਡਾ ਤਲਾਕ ਹੋ ਗਿਆ। ਮਤਲਬ ਕੋਈ ਵੀ ਕੁੱਲ ਮਿਲਾ ਕੇ ਮੀਨੂ ਜੈਨ ਭੈਣ ਦੀ ਬਾਂਹ ਫੜਨ ਨੂੰ ਅੱਗੇ ਨਹੀਂ ਆ ਰਿਹਾ, ਨਾ ਕੋਈ ਰਿਸ਼ਤੇਦਾਰ। ਉਹਨਾਂ ਦੇ ਮਾਮਾ ਜੀ ਨੂੰ ਫੋਨ ਲਾਇਆ ਸੀ, ਉਹ ਕਹਿੰਦਾ ਰੋਂਗ ਨੰਬਰ ਹੀ ਆ। ਬਾਅਦ ਚ ਕਹਿੰਦਾ ਵੀ ਮੇਰੀ ਕੋਈ ਜ਼ਿੰਮੇਵਾਰੀ, ਇਹਦੇ ਪਿਓ ਨਾਲ ਗੱਲ ਕਰੋ। ਫਿਰ ਦੂਸਰਾ, ਇਸ ਭੈਣ ਨੂੰ ਅੱਜ ਤੋਂ ਦੋ ਸਾਲ ਪਹਿਲਾਂ ਵੀਹ ਸੌ ਬਾਈ ਦੇ ਵਿੱਚ ਅਪ੍ਰੈਲ ਦੇ ਮਹੀਨੇ 'ਚ ਸਾਡੀ ਟੀਮ ਆਪਣੇ ਮਲੇਰਕੋਟਲੇ ਵਾਲੀ ਅਮਰਜੀਤ ਵੀਰੇ ਹੋਣੀ ਸਾਰੇ ਇਹਨੂੰ ਸਾਡੇ ਕੋਲ ਲੈ ਕੇ ਆਏ ਸੀ। ਉਦੋਂ ਵੀ ਇਹਦਾ ਟ੍ਰੀਟਮੈਂਟ ਚੱਲਿਆ ਸੀ ਉੱਥੇ ਵੀਹ ਪੱਚੀ ਦਿਨ। ਉਦੋਂ ਇਹਦੇ ਡੈਡੀ ਨਾਲ ਲੈ ਆਏ ਸੀਗੇ, ਕਹਿੰਦੇ ਅਸੀਂ ਇੱਥੇ ਰਹਿ ਨਹੀਂ ਸਕਦੇ, ਅਸੀਂ ਇਹਨੂੰ ਲੈ ਜਾਂਦੇ, ਅਸੀਂ ਆਪੇ ਦਵਾਈ ਦੇ ਲਾਂਗੇ। ਉਦੋਂ ਮੁੜ ਕੇ ਦਵਾਈ ਵੀ ਨਹੀਂ ਦਿੱਤੀ ਤੇ ਨਾ ਇਹਨੇ ਖਾਧੀ ਆ। ਫੇਰ ਹੁਣ ਦੁਬਾਰਾ ਸੜਕਾਂ ਤੇ ਫੇਰ ਉਹੀ ਹਾਲਤ, ਉਸ ਤੋਂ ਵੀ ਮਾੜੀ ਹਾਲਤ ਸੀਗੀ ਭੈਣ। ਤੇ ਅੱਜ ਅਸੀਂ ਮੀਨੂ ਜੈਨ ਭੈਣ ਨੂੰ ਲੈ ਕੇ ਚੱਲੇ ਆ ਤੇ ਇਸ ਭੈਣ ਦੀ ਸੇਵਾ ਸਾਨੂੰ ਮਿਲ ਸਕੇ, ਅਰਦਾਸ ਕਰਿਓ। ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਭਗਵਾਨ ਕਿਰਪਾ ਕਰਨ, ਅਸੀਂ ਆਪਣੀ ਇਸ ਛੋਟੀ ਭੈਣ ਦੀ ਸੇਵਾ ਸੰਭਾਲ ਕਰ ਸਕੀਏ। ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ ਭਰਾਵੋ। ਦੇਖੋ, ਚੌਂਤੀ ਪੈਂਤੀ ਸਾਲਾਂ ਦੀ ਜਵਾਨ ਭੈਣ ਰਾਤ ਨੂੰ ਸੜਕਾਂ ਤੇ ਸੌਂਦੀ ਆ, ਦਿਨ ਰਾਤ ਸੜਕਾਂ ਤੇ ਰੁਲਦੀ ਆ।
ਪਤਾ ਨਹੀਂ ਕਿੰਨੀਆਂ ਕੁ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਊ ਇਹਨੂੰ, ਕਿੰਨੀਆਂ ਕੁ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੋਊ ਇਹਨੂੰ। ਕਿੱਦਾਂ ਅੱਜ ਕੱਲ ਹੈਵਾਨ ਧਰਤੀ ਤੇ ਘੁੰਮਦੇ ਆ। ਬਸ ਸਾਡੀ ਮੀਨੂ ਭੈਣ ਵਾਸਤੇ ਜ਼ਰੂਰ ਸਾਰੇ ਅਰਦਾਸ ਕਰਿਓ ਵੀ ਇਹ ਮੀਨੂ ਭੈਣ ਸਾਡੀ ਤਕੜੀ ਹੋ ਕੇ, ਤੰਦਰੁਸਤ ਹੋ ਕੇ ਇੱਕ ਵਧੀਆ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਸਕੇ। ਧੰਨਵਾਦ ਅਮਰਜੀਤ ਬਾਈ ਸਾਰਿਆਂ ਦਾ, ਤੁਹਾਡਾ ਮਲੇਰਕੋਟਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।